ਆਜੋ ਆਜੋ, ਖੜੇ ਹੋ ਜਾਓ।
ਚਲੋ ਚਲੋ, ਜੇ ਦਲਤਾਂ, ਮੈਂ ਆਪਣੀ ਮੰਗ ਵਾਪਸ ਲੈ ਲੂੰਗਾ।
ਸਾਹਮਣੇ ਨੇ ਇਸ ਵੇਲੇ।
ਦਾ ਸਨਮਾਨ ਕੀਤਾ।
ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਮੈਨੂੰ ਦੱਸੋ ਅੱਜ ਤੱਕ ਕਿਸੇ ਸਰਕਾਰ ਨੇ ਫਾਈਨਾਂਸ ਮਿਨਿਸਟਰ ਬਣਾਇਆ? ਸਾਰੇ ਮੁੱਖ ਮੰਤਰੀ ਆ, ਸਾਰੇ ਮੰਤਰੀ ਆ।
ਦਲਤਾਂ ਦਾ ਡਿਪਟੀ ਮੁੱਖ ਮੰਤਰੀ
ਆਹ ਦਲਤਾਂ ਦਾ ਸਨਮਾਨ ਹੈ ਕਿ ਦਲਤਾਂ ਦਾ ਅਪਮਾਨ ਹੈ?
ਤੁਸੀਂ ਸਪੋਰਟ ਕਰ ਰਹੇ ਹੋ, ਕਿਤੇ ਨਹੀਂ ਬਣਨਾ ਚਾਹੁੰਦੇ?
ਕਿਸੇ ਨੂੰ ਬਣਾ ਦਿਓ, ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿਓ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ। ਜਮ੍ਹਾਂ ਕਰਾਉਣ ਵਾਸਤੇ ਨਹੀਂ ਸੀ। ਕਾਂਗਰਸ ਪਾਰਟੀ ਨੇ ਮੈਨੂੰ ਮਾਣ ਦਿੱਤਾ, ਮੇਰੇ ਤੇ ਸਾਰਾ ਪੈਸਾ ਗਰੀਬ ਲੋਕਾਂ ਨੇ ਖਰਚ ਕੀਤਾ। ਅੱਜ ਸਾਨੂੰ ਲਾਠੀਆਂ ਪੈਂਦੀਆਂ ਨੇ। ਮੈਂ ਵਿਦਿਆਰਥੀਆਂ ਦੇ ਲਈ ਲੜਦਾ ਔਰ ਸਾਡੇ ਵਿਦਿਆਰਥਣਾਂ ਨੂੰ ਚੱਕ ਕੇ ਥਾਣਿਆਂ 'ਚ ਬੰਦ ਕਰ ਦਿੱਤਾ ਜਾਂਦਾ। ਮੈਂ ਰਾਤਾਂ ਨੂੰ ਸੜਕਾਂ ਤੇ ਸੌਂਦਾ ਰਿਹਾ। ਮੈਂ ਪੰਜਾਬ ਦੇ ਹਰ ਕੋਨੇ 'ਚ ਜਾਊਂਗਾ। ਮੈਂ ਅੰਦੋਲਨਕਾਰੀ ਵਿਅਕਤੀ ਹਾਂ। ਆਪਣੀ ਜ਼ਿੰਦਗੀ ਦਾ ਸਾਰਾ ਸਮਾਂ ਦਲਿਤ ਸਮਾਜ ਦੇ ਲੇਖੇ ਲਾਇਆ। ਮੈਨੂੰ ਪੰਜਾਬ ਦੀ vidhan sabha ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਅਸਤੀਫਾ ਦੇਣ ਤੋਂ ਵੀ ਪਿੱਛੇ ਨਹੀਂ ਹਟੂੰਗਾ। ਇਹ ਹੁਣ ਕੁੱਲੀਆਂ ਤੇ ਢਾਰਿਆਂ ਦੀ ਲੜਾਈ ਜਿਹੜੀ ਆ ਨਾ, ਸ਼ੀਸ਼ ਮਹਿਲਾਂ ਦੇ ਨਾਲ ਹੋਏਗੀ। ਤੈਨੂੰ ਝੁਕਾ ਕੇ ਹਟੂੰਗਾ। ਮੇਰਾ ਨਾਂ ਸੁਖਵਿੰਦਰ ਸਿੰਘ ਕੋਟਲੀ ਆ। ਮੈਂ ਕਹਿਣਾ ਨਹੀਂ ਚਾਹੁੰਦਾ, ਦਲਤਾਂ ਤੋਂ ਪੁੱਛੋ ਜਾ ਕੇ ਕਿ ਮੈਂ ਦਲਤਾਂ ਦੇ ਲਈ ਕੀ ਕੁਝ ਕਰ ਰਿਹਾ। ਇਸ ਕਰਕੇ ਇਹ ਮੇਰੇ ਹੰਝੂ ਨਹੀਂ ਹੈ, ਇਹ ਉਹਨਾਂ ਗਰੀਬ ਲੋਕਾਂ ਦੇ ਹੰਝੂ ਹੈ। ਇਸ ਕਰਕੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆਏ। ਉਹ ਯਾਰੋ, ਅੱਜ ਵੀ ਇੰਨਾ ਸਾਲ 75 ਸਾਲ ਬੀਤਣ ਤੋਂ ਬਾਅਦ ਵੀ
ਸਭ ਇਕੱਲੇ ਬੈਠੇ ਹੋ, ਕਾਂਗਰਸ ਸਾਥ ਕਿਉਂ ਨਹੀਂ ਦੇ ਰਹੀ?
ਨਹੀਂ, ਸਾਰੇ ਨਹੀਂ, ਦੇਖੋ, ਸਾਰੇ ਆ ਰਹੇ ਨੇ।
ਕਾਂਗਰਸ ਕਿਤੇ ਨਾਲ ਨਹੀਂ ਬੈਠੀ
ਮੈਂ ਪ੍ਰਦਰਸ਼ਨ ਕਰ ਰਿਹਾ, ਮੈਂ ਅੱਜ ਅੰਦਰ ਵੀ ਕਰੂੰਗਾ। ਕਾਂਗਰਸ ਨੇ ਕੱਲ ਵੀ ਕੀਤਾ, ਕਿਉਂਕਿ ਹਾਲੇ ਸਾਰੇ ਵਿਧਾਇਕ ਆ ਰਹੇ ਨੇ।
ਬੁੱਧਰਾਮ, ਪ੍ਰਿੰਸੀਪਲ ਬੁੱਧਰਾਮ ਕਹਿ ਕੇ ਗਏ ਨੇ ਤੁਹਾਡੇ ਨਾਲ ਕੋਈ ਨਹੀਂ ਹੈ ਜੀ।
ਮੈਂ ਕੋਈ ਭਵਾਂ ਮੈਂ ਕੱਲਾ ਵੀ ਕਿਉਂ ਨਾ ਰਹਿ ਜਾ, ਬਿਲਕੁਲ।
ਤਾਂ ਦੇਖਿਆ ਜਾਵੇ ਤਾਂ ਇਸ ਵੇਲੇ ਪ੍ਰਦਰਸ਼ਨ ਜਿਹੜਾ ਸੁਖਵਿੰਦਰ ਕੋਟਲੀ ਵੱਲੋਂ, ਕੋਟਲੀ ਸਾਹਿਬ, ਤਾਂ ਦੇਖੋ ਮਾੜੇ ਕੋਟਲੀ ਸਾਹਿਬ ਮਿਲੋ ਤਾਂ ਸਹੀ ਨਾ।
ਇਹ ਕਹਿੰਦੇ ਕਿ ਦਲਿਤਾਂ ਦਾ ਸਨਮਾਨ
ਥੱਲੇ ਕਰ ਲਓ ਬਈ, ਥੱਲੇ।
ਮੈਂ ਕਹਿੰਦਾ ਜੇ ਦਲਤਾਂ ਦਾ, ਚਲੋ ਚਲੋ ਚਲੋ, ਮੇਰੀ ਗੱਲ ਸੁਣ ਲਓ।
ਆਜੋ ਆਜੋ, ਖੜੇ ਹੋ ਜਾਓ।
ਚਲੋ ਚਲੋ, ਜੇ ਦਲਤਾਂ, ਮੈਂ ਆਪਣੀ ਮੰਗ ਵਾਪਸ ਲੈ ਲੂੰਗਾ।
ਸਾਹਮਣੇ ਨੇ ਇਸ ਵੇਲੇ।
ਦਾ ਸਨਮਾਨ ਕੀਤਾ। ਬਰਾੜ ਸਾਹਿਬ, ਬਰਾੜ ਸਾਹਿਬ, ਜੇ ਦਲਤਾਂ ਦਾ ਸਨਮਾਨ ਕੀਤਾ,
ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਮੈਨੂੰ ਦੱਸੋ ਅੱਜ ਤੱਕ ਕਿਸੇ ਸਰਕਾਰ ਨੇ ਫਾਈਨਾਂਸ ਮਿਨਿਸਟਰ ਬਣਾਇਆ? ਦਲਿਤ ਆਗੂ ਨੂੰ ਐਫਐਮ
ਮੈਂ ਕਹਿੰਦਾ, ਮੇਰੀ ਗੱਲ ਸੁਣੋ, ਤੁਹਾਨੂੰ ਦਲਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ।
ਤੁਹਾਡੀ ਸਪੋਰਟ ਚ ਆ ਰਹੇ ਹੋ ਤਾਂ
ਸਾਡੇ ਸਾਰੇ ਮੁੱਖ ਮੰਤਰੀ ਆ, ਸਾਰੇ ਮੰਤਰੀ ਆ।
ਇਹਨਾਂ ਨੂੰ ਦਲਤਾਂ ਦਾ ਡਿਪਟੀ ਮੁੱਖ ਮੰਤਰੀ
ਆਹ ਦਲਤਾਂ ਦਾ ਸਨਮਾਨ ਹੈ ਕਿ ਦਲਤਾਂ ਦਾ ਅਪਮਾਨ ਹੈ?
ਸਨਮਾਨ ਦੇਣਾ ਤਾਂ
ਤੁਹਾਡੇ ਹੱਕ ਖੜੇ ਹੋ ਗਏ।
ਨਹੀਂ ਨਹੀਂ ਨਹੀਂ, ਬਣਾਉਣ ਦੀ ਗੱਲ ਕਰ ਰਹੇ ਆ। ਮੇਰੀ ਨਹੀਂ, ਨਾ ਨਾ, ਮੈਂ ਨਹੀਂ ਚਾਹੁੰਦਾ, ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ।
ਚਾਹੁੰਦੇ ਡਿਪਟੀ ਸੀਐਮ ਬਣਨਾ।
ਇੱਕ ਵੀ ਅੰਦੋਲਨ, ਇੱਕ ਵੀ ਅੰਦੋਲਨ 2 ਸਾਲ ਤੋਂ ਪਹਿਲਾਂ ਦਲਤਾਂ ਲਈ ਕੀਤਾ ਹੋਵੇ।
ਤੁਸੀਂ ਸਪੋਰਟ ਕਰ ਰਹੇ ਹੋ, ਕਿਤੇ ਨਹੀਂ ਬਣਨਾ ਚਾਹੁੰਦੇ।
ਕਿਸੇ ਨੂੰ ਬਣਾ ਦਿਓ, ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿਓ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ। ਜੋ ਮੇਰੀ ਮੰਗ ਸੀ, ਇਹਨਾਂ ਨੂੰ ਬਣਾ ਦੇਣ।
ਲੀਗਲ ਐਕਸ਼ਨ ਲੈਣਾ ਸੀ ਤੁਸੀਂ?
ਮੈਂ ਤਾਂ ਲੈ ਰਿਹਾ ਹਾਲੇ, ਪ੍ਰੀਲਿਮਿਨਰੀ ਚ ਮੈਟਰ ਆ, ਪ੍ਰੀਲਿਮਿਨਰੀ ਚ ਮੈਟਰ ਆ।
ਦੇਖੋ, ਆਪ ਵਿਧਾਇਕ
ਇਹ ਸਨਮਾਨ ਆ? ਕੋਈ ਸਨਮਾਨ ਨਹੀਂ ਹੈ, ਕੋਈ ਸਨਮਾਨ ਨਹੀਂ ਹੈ।
ਤਾਂ ਦੇਖੋ, ਆਪ ਵਿਧਾਇਕ ਤੇ ਕਾਂਗਰਸੀ ਵਿਧਾਇਕ ਇਸ ਵੇਲੇ ਆਹਮਣੋ ਸਾਹਮਣੇ ਹੋ ਗਏ ਸੀ। ਤਸਵੀਰਾਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਨੇ। ਆਪ ਵਿਧਾਇਕ ਮਨਜੀਤ ਸਿੰਘ ਬਿਲਾਸ।